ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਸੰਘਰਸ਼ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਉਹ ਖੜੇ ਨੇ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜੇ ਨੇ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣ ਤੇ ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਤੇ ਇਹ ਪਹਿਲਾਂ ਵੀ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ ਸੀ, ਕੇਂਦਰ ਸਰਕਾਰ ਦੇ ਵੱਲੋਂ ਇਹ ਮੰਗਾਂ ਉਦੋਂ ਮੰਨ ਲਈਆਂ ਗਈਆਂ ਸੀ ਪਰ ਲਾਗੂ ਨਹੀਂ ਕੀਤੀਆਂ ਗਈਆਂ ਤੇ ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਖਤਰੇ ਦੇ ਵਿੱਚ ਹੈ ਤੇ ਇਸ ਵੇਲੇ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ। ਉਹਨਾਂ ਕਿਹਾ ਕਿ ਡੱਲੇਵਾਲ ਕੈਂਸਰ ਤੋਂ ਪੀੜਤ ਨੇ ਤੇ ਉਹਨਾਂ ਨੂੰ ਸੀਰੀਅਸ ਤੌਰ ਤੇ ਲੈਣਾ ਚਾਹੀਦਾ। ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਡੱਲੇਵਾਲ ਨੂੰ ਅਸੀਂ ਖੋਣਾ ਨਹੀਂ ਚਾਹੁੰਦੇ, ਡੱਲੇਵਾਲ ਸਾਹਿਬ ਸਾਡੇ ਸਾਰਿਆਂ ਦੇ ਲਈ ਹੀ ਇਹ ਸਭ ਕੁਝ ਕਰ ਰਹੇ ਨੇ ਤੇ ਉਹ ਉਹਨਾਂ ਦੇ ਨਾਲ ਚੱਟਾਨ ਵਾਂਗ ਖੜੇ ਨੇ। ਇਲੈਕਸ਼ਨ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਆਪਾਂ ਵੀ ਉੱਥੇ ਜਾਵਾਂਗੇ ਤੇ ਧਰਨੇ ਵੀ ਦੇਵਾਂਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨ ਲਈਆਂ ਜਾਣ। ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੁਝ ਹੋਇਆ ਤਾਂ ਇਸ ਦੇ ਲਈ ਸਿੱਧਾ ਕੇਂਦਰ ਸਰਕਾਰ ਹੀ ਜ਼ਿੰਮੇਵਾਰ ਹੋਵੇਗੀ।
ਹੜਤਾਲ ਤੇ ਬੈਠੇ ਨੇ, ਕੇਂਦਰ ਸਰਕਾਰ ਅਜੇ ਤੱਕ ਮੰਗਾਂ ਮੰਨ ਨਹੀਂ ਰਹੀ ਤੇ ਇਸ ਤਰੀਕੇ।
ਨਹੀਂ ਨਹੀਂ, ਕੇਂਦਰ ਸਰਕਾਰ ਦਾ ਗਲਤ ਹੈ ਗੱਲ। ਅਸੀਂ ਡੱਲੇਵਾਲ ਦੇ ਨਾਲ ਆ, ਠੋਕ ਕੇ ਨਾਲ ਆ, ਐਵੇਂ ਨਹੀਂ, ਉਦਾਂ ਨਹੀਂ, ਠੋਕ ਕੇ। ਔਰ ਕੇਂਦਰ ਸਰਕਾਰ ਨੂੰ ਮੰਗਾਂ ਜਿਹੜੀਆਂ ਉਹ ਕਿਸਾਨਾਂ ਦੀਆਂ ਮੰਗਣੀਆਂ ਚਾਹੀਦੀਆਂ, ਜਿਹੜੀਆਂ ਉਹਨਾਂ ਨੇ ਪਹਿਲਾਂ ਉਦੋਂ ਮੰਨੀਆਂ ਸੀਗੀਆਂ, ਉਹਨਾਂ ਲਾਗੂ ਨਹੀਂ ਕੀਤਾ। ਉਹ ਮੰਗਾਂ ਮੰਨ ਕੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ, ਇਸ ਵੇਲੇ ਉਹਨਾਂ ਦੀ ਸੀਰੀਅਸ ਕੰਡੀਸ਼ਨ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੋ ਕਿ ਉਹ ਕੈਂਸਰ ਤੋਂ ਪੀੜਤ ਨੇ, ਸੋ ਸੀਰੀਅਸ ਲੈਣਾ ਚਾਹੀਦਾ। ਡੱਲੇਵਾਲ ਸਾਹਿਬ ਨੂੰ ਅਸੀਂ ਗਵਾਉਣਾ ਨਹੀਂ ਚਾਹੁੰਦੇ। ਡੱਲੇਵਾਲ ਸਾਹਿਬ ਸਾਡਾ ਸਾਰਾ ਕੁਝ ਹੈ, ਇਸ ਕਰਕੇ ਡੱਲੇਵਾਲ ਸਾਹਿਬ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਔਰ ਇਲੈਕਸ਼ਨ ਤੋਂ ਬਾਅਦ ਆਪਾਂ ਜਾਵਾਂਗੇ ਵੀ ਉੱਥੇ ਵੀ, ਧਰਨੇ 'ਚ ਵੀ ਜਾਵਾਂਗੇ, ਮਿਲ ਕੇ ਆਵਾਂਗੇ ਡੱਲੇਵਾਲ ਸਾਹਿਬ ਨੂੰ। ਸੋ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ। ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੋਈ ਹੋਇਆ, ਇਹਦੇ ਲਈ ਸਿੱਧਾ ਮੋਦੀ ਤੇ ਅਮਿਤ ਸ਼ਾਹ ਤੇ ਕੇਂਦਰ ਸਰਕਾਰ ਜਿਹੜੀ ਜ਼ਿੰਮੇਵਾਰ ਹੋਊ।
ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਸੰਘਰਸ਼ ਜਾਰੀ ਹੈ। ਜਿੱਥੇ ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਉੱਥੇ ਦੂਜੇ ਪਾਸੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਤਿੰਨ ਘੰਟਿਆਂ ਦੇ ਲਈ ਰੇਲਾਂ ਰੋਕੀਆਂ ਗਈਆਂ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਹੀ ਰੇਲਾਂ ਦਾ ਚੱਕਾ ਜਾਮ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਸਣੇ ਜਿਹੜੀਆਂ ਬਾਕੀ ਮੰਗਾਂ ਨੇ, ਜੋ ਕਿ ਕਿਸਾਨ ਅੰਦੋਲਨ ਦੇ ਦਰਮਿਆਨ ਕੇਂਦਰ ਸਰਕਾਰ ਦੇ ਵੱਲੋਂ ਮੰਨ ਤਾਂ ਲਈਆਂ ਗਈਆਂ ਸਨ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਹੁਣ ਕਿਸਾਨ ਇੱਕ ਵਾਰ ਫਿਰ ਤੋਂ ਸੰਘਰਸ਼ ਤੇ ਨੇ। ਇੱਕ ਪਾਸੇ ਸ਼ੰਭੂ ਤੇ ਦੂਜੇ ਪਾਸੇ ਖਨੌਰੀ ਬਾਰਡਰ ਤੇ ਸੰਘਰਸ਼ ਜਾਰੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਪੰਜਾਬ ਭਰ ਦੇ ਵਿੱਚ ਤਿੰਨ ਘੰਟਿਆਂ ਦੇ ਲਈ ਕਿਸਾਨਾਂ ਦੇ ਵੱਲੋਂ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਮੰਗਾਂ ਜਿਹੜੀਆਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਇਸੇ ਦਰਮਿਆਨ ਜਿਹੜੇ ਲੋਕ ਨੇ ਉਹ ਵੀ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆਏ, ਕਿਉਂਕਿ ਕਈ ਟ੍ਰੇਨਾਂ ਦੇ ਰੂਟ ਬਦਲੇ ਗਏ ਤੇ ਕਈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ।
ਬਾਰਾਂ ਤੋਂ ਤਿੰਨ ਤੱਕ ਆ।
ਸਾਡੇ ਦੋਨਾਂ ਫੋਰਮਾਂ ਦੀ ਜਿਹੜੀ ਕਾਲ ਹੈਗੀ ਆ, ਕਿਉਂਕਿ ਪਿਛਲੇ ਜਿਹੜਾ ਤਿੰਨ ਸੌ ਨੌਂ ਦਿਨਾਂ ਤੋਂ ਅਸੀਂ ਸੰਘਰਸ਼ ਦੇ ਉੱਪਰ ਬੈਠੇ ਹਾਂ ਤਿੰਨਾਂ ਬਾਰਡਰਾਂ ਦੇ ਉੱਪਰ, ਔਰ ਉਹਦੇ ਵਿੱਚ ਸਰਕਾਰ ਦੇ ਪਹਿਲੇ ਜਿਹੜੀਆਂ ਚਾਰ ਮੀਟਿੰਗਾਂ ਕੀਤੀਆਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਨੇ ਸਾਡੀ ਗੱਲ ਸੁਣਨੀ ਬੰਦ ਕਰ ਦਿੱਤੀ। ਜੇ ਸਰਕਾਰ ਨੇ ਇਹ ਗੱਲ ਕਹੀ ਵੀ ਤੁਸੀਂ ਪੈਦਲ ਆ ਜਾਓ, ਤਾਂ ਅਸੀਂ ਪੈਦਲ ਤੁਰੇ, ਤਾਂ ਸਰਕਾਰ ਨੇ ਉਹਦੇ ਤੇ ਵੀ ਸ਼ੈਲਿੰਗ ਕੀਤੀ।
ਹੂੰ
ਤਿੰਨ ਜਥੇ ਗਏ ਨੇ, ਤਿੰਨਾਂ ਦੇ ਵਿੱਚੋਂ ਸੰਤਾਲੀ ਕਿਸਾਨ ਜਿਹੜੇ ਫੱਟੜ ਕੀਤੇ ਨੇ। ਉਹਨਾਂ ਦੇ ਤਸ਼ੱਦਦ ਨੂੰ ਨਾ ਸਹਾਰਦੇ ਹੋਏ ਇੱਕ ਰਣਜੋਤ ਸਿੰਘ ਕਿਸਾਨ ਆ ਜਿਹਨੇ ਚੌਦਾਂ ਤਰੀਕ ਨੂੰ ਸਲਫਾਸ ਖਾ ਲਈ ਸੀ, ਅੱਜ ਉਹ ਸ਼ਹੀਦ ਹੋ ਗਿਆ।
ਥੱਲੇ ਕਰ ਲਓ।
ਪੰਜਾਬ ਲਈ, ਸਾਡੇ ਕਿਸਾਨੀ ਲਈ, ਕਿਸਾਨਾਂ ਲਈ ਇਹ ਸਰਕਾਰ ਨੂੰ ਥੋੜ੍ਹੀ ਬਾਹਲੀ ਸ਼ਰਮ ਆਉਣੀ ਚਾਹੀਦੀ ਆ ਵੀ ਜਦੋਂ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਨੇ, ਇਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਧਨਖੜ ਸਾਹਿਬ ਉਹਨਾਂ ਨੇ ਉਹਨਾਂ ਨੇ ਵੀ ਕਿਹਾ ਵੀ ਜੇਕਰ ਮੰਗਾਂ ਮੰਨੀਆਂ ਨੇ ਤਾਂ ਉਹ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ। ਔਰ ਦੂਜੀ ਗੱਲ ਵੀ ਸਰਕਾਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਿਉਂ ਨਹੀਂ ਕਰ ਰਹੀ। ਸਰਕਾਰ ਦਾ ਇੰਨਾ ਤਾਨਾਸ਼ਾਹੀ ਰਵੱਈਆ ਜਿਹੜਾ, ਇਹ ਸਿੱਧਾ ਸਿੱਧਾ ਇਹ ਆ ਵੀ ਇਹਨਾਂ ਨੇ ਸਾਰਾ ਕੁਝ ਵੇਚ ਦਿੱਤਾ। ਕਿਤੇ ਨਾ ਕਿਤੇ ਕਿਸਾਨ ਨੂੰ ਵੀ ਇਹ ਸਾਰਾ ਕੁਝ ਵੇਚ ਚੁੱਕੇ ਆ, ਹੁਣ ਉਹ ਤੋਂ ਪਿੱਛੇ ਨਹੀਂ ਮੁੜ ਸਕਦੇ।
ਜੀ।
ਤੇ ਮਾਂ ਮਨਸ਼ਾ ਜਿਹੜੀ ਉਹ ਇਹ ਆ ਵੀ ਨੀਤ ਔਰ ਨੀਤੀ ਦੋਨਾਂ 'ਚ ਫਰਕ ਵਾ। ਇਹ ਕਿਸਾਨੀ ਜਿਹੜੀ ਆ, ਕਿਸਾਨੀ ਦਾ ਸੈਕਟਰ ਆ ਸਾਰਾ ਕਾਰਪੋਰੇਟ ਦੇ ਹੱਕ 'ਚ ਹੱਥ 'ਚ ਦੇਣ ਲਈ ਤਿਆਰ ਨੇ, ਤੇ ਇਸ ਕਰਕੇ ਜਿਹੜੇ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੇ।
ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ, ਉਹ ਵੀ ਅ, ਖਰਾਬ ਚੱਲ ਰਹੀ, ਕਿਸ ਤਰੀਕੇ ਨਾਲ?
ਡੱਲੇਵਾਲ ਸਿਹਤ ਨੂੰ ਡੱਲੇਵਾਲ ਸਾਹਿਬ ਨੂੰ ਅੱਜ ਤੇਈਵਾਂ ਦਿਨ ਜਾ ਰਿਹਾ ਜੀ, ਉਹਨਾਂ ਦਾ ਪੰਦਰਾਂ ਕਿਲੋ ਦੇ ਲਗਭਗ ਵਜ਼ਨ ਘਟ ਗਿਆ ਤੇ ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਆ।
ਜੀ।
ਜਿਹੜੇ ਜਿੱਥੇ ਸਰਕਾਰ ਬਾਰ-ਬਾਰ ਉਹਨਾਂ ਦਾ ਪਤਾ ਲੈਣ ਤੇ ਆ ਰਹੀ ਆ, ਕਿਤੇ ਨਾ ਕਿਤੇ ਗੱਲਬਾਤ ਦੇ ਦੌਰ 'ਚ ਨਹੀਂ ਆ ਰਹੀ।
ਜੀ।
ਪ੍ਰਧਾਨ ਜੀ, ਅ, ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਜਿਹੜੀ ਢਾਈ ਜਾ ਰਹੀ ਹੈ, ਕਈ ਕਿਸਾਨ ਫੱਟੜ ਵੀ ਹੋਏ ਨੇ, ਔਰ ਜੇਕਰ ਮੈਂ ਅੱਜ ਦੀ ਗੱਲ ਕਰਾਂ, ਤਿੰਨ ਘੰਟੇ ਜਿਹੜੇ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ, ਲੱਗਦਾ ਵੀ ਕੁਝ ਅਸਰ ਪਏਗਾ ਇਹਦੇ ਨਾਲ?
ਬਿਲਕੁਲ ਜੀ, ਸਾਡੇ ਜਿਹੜਾ ਇੱਕ ਸੌ ਇੱਕ ਦਾ ਅੱਗੇ ਜਥਾ ਜਾ ਰਿਹਾ ਸੀ, ਪਹਿਲੀ ਗੱਲ ਤਾਂ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ ਇੱਕ ਸੌ ਇੱਕ ਬੰਦੇ ਤੋਂ ਸਟੇਟ ਨੂੰ ਕੀ ਖਤਰਾ ਹੋ ਸਕਦਾ।
ਜੀ।
ਸਟੇਟ ਕੋਲ ਇੰਨਾ ਤੰਤਰ ਹੁੰਦਾ, ਉਹ ਉਹਨੂੰ ਤਾਂ ਪੰਜਾਹ ਹਜ਼ਾਰ ਬੰਦੇ ਤੋਂ ਵੀ ਨਹੀਂ ਖਤਰਾ ਹੋਣਾ ਚਾਹੀਦਾ, ਤੇ ਇੱਕ ਸੌ ਇੱਕ ਬੰਦੇ ਤੋਂ ਐਡਾ ਕੀ ਖਤਰਾ ਸੀ? ਉੱਥੇ ਇੰਨਾ ਤਕੜਾ ਪ੍ਰਬੰਧ ਕੀਤਾ, ਥੱਲੇ ਦੀਵਾਰਾਂ, ਉੱਪਰ ਜਾਲੀਆਂ, ਜਾਲੀਆਂ ਉੱਪਰ ਸ਼ੈੱਡ, ਸ਼ੈੱਡ ਦੇ ਉੱਪਰ ਫਿਰ ਜਾਲੀਆਂ, ਬਲੇਟ ਵਾਲੀ ਤਾਰ, ਔਰ ਫਿਰ ਇਹੋ ਜਿਹਾ ਜ਼ਹਿਰੀਲਾ ਕੈਮੀਕਲ ਆ, ਜਦੋਂ ਨੇੜੇ ਜਾਂਦੇ ਆ ਤੇ ਉਹ ਮੂੰਹ 'ਤੇ ਮਾਰਦੇ ਆ, ਜਿਹੜਾ ਕਿ ਅੱਖਾਂ ਤੱਕ ਵੀ ਖਰਾਬ ਹੋਈਆਂ ਪਈਆਂ ਨੇ।
ਹੂੰ
ਅੱਠ ਤਰੀਕ ਨੂੰ ਜਿਹੜੀ ਸ਼ੈਲਿੰਗ ਹੋਈ, ਉਹਦੇ ਵਿੱਚ ਮੈਂ ਖੁਦ ਲਪੇਟ 'ਚ ਆਇਆ, ਮੈਂ ਤਿੰਨ ਦਿਨ ਰਜਿੰਦਰਾ ਦੇ ਵਿੱਚ ਰਹਿ ਕੇ ਆਇਆ, ਦਾਖਲ ਰਿਹਾ। ਅੱਜ ਵੀ ਮੈਨੂੰ ਸਿਹਤ ਦੀ ਪ੍ਰੋ- ਬਹੁਤ ਪ੍ਰੋਬਲਮ ਆ, ਮੇਰੇ ਦਰਦ ਹੋ ਰਹੀ ਆ।
ਹੂੰ
ਉਹ ਜਿਹੜੀ ਹੰਝੂ ਗੈਸ ਸਿੱਟਦੇ ਆ, ਉਹ ਇੰਨੀ ਕੁ ਜ਼ਹਿਰੀਲੀ ਆ ਕਿ ਉਹ ਦਸ ਕਿੱਲਿਆਂ 'ਤੇ ਖੜ੍ਹੇ ਵੀ ਮੂੰਹ ਦੇ ਉੱਪਰ ਲੜਦੀ ਆ, ਚਿਹਰੇ ਦੇ ਉੱਪਰ ਲੜਦੀ ਆ। ਜਦੋਂ ਬੰਦੇ ਦੇ ਅੰਦਰ ਜਾਂਦੀ ਤਾਂ ਕੀ ਹਾਲ ਕਰਦੀ ਹੋਊਗੀ।
ਜੀ।
ਔਰ ਦੂਜਾ ਇਹ ਇਹਨਾਂ ਦੇ ਮੰਤਰੀ ਕਹਿ ਰਹੇ ਵੀ ਤੁਸੀਂ ਪੈਦਲ ਲੰਘ ਕੇ ਆਓ। ਕਿੰਨੇ ਮੰਤਰੀਆਂ ਦੇ ਬਿਆਨ ਆਏ ਹੁਣ ਤੱਕ, ਪੈਦਲ ਆ ਜਾਓ, ਟਰੈਕਟਰ ਟਰਾਲੀਆਂ ਛੱਡ ਦਿਓ। ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ ਵੀ ਟਰੈਕਟਰ ਟਰਾਲੀਆਂ ਦੇ ਵਿੱਚ ਸਾਡਾ ਰਹਿਣ, ਖਾਣ ਪੀਣ ਦਾ ਸਮਾਨ ਆ, ਉਹਨਾਂ ਵਿੱਚ ਹੋਰ ਕੁਝ ਨਹੀਂ। ਸਾਡੇ ਕੋਲੇ ਤੁਸੀਂ ਇਹਨਾਂ ਚੀਜ਼ਾਂ ਤੋਂ ਫਿਰ ਵੀ ਚਲੋ ਅਸੀਂ ਸਰਕਾਰ ਦੀ ਗੱਲ ਵੀ ਮੰਨ ਲਈ, ਕਿਤੇ ਨਾ ਕਿਤੇ ਪਬਲਿਕ ਦੀ ਗੱਲ ਵੀ ਸੀ ਵੀ ਚੱਲ ਇਹ ਪੈਦਲ ਚੱਲ ਜਾਣਗੇ, ਇਹ ਰਸਤਾ ਖੁੱਲ੍ਹ ਜੂ। ਤੇ ਰਸਤਾ ਤੇ ਅਸੀਂ ਤੇ ਖੁੱਲ੍ਹਾ ਰੱਖਿਆ, ਸਰਕਾਰ ਨੇ ਬੰਦ ਕੀਤਾ। ਅਸੀਂ ਪੈਦਲ ਜਾਣ ਲਈ ਅੱਜ ਵੀ ਤਿਆਰ ਹਾਂ, ਪਰ ਸਰਕਾਰ ਨਿਕਲਣ ਤੇ ਦੇਵੇ ਅਗਲੇ ਬੰਨੇ। ਸਾਡੇ ਤਿੰਨ ਜਥੇ ਭੇਜਿਆ, ਸੰਤਾਲੀ ਕਿਸਾਨ ਜ਼ਖਮੀ ਹੋਏ ਆ। ਸਰਕਾਰ ਦੀ ਜਿਹੜਾ ਅਸਲੀ ਚਿਹਰਾ ਸੀ ਉਹ ਲੋਕਾਂ ਤੱਕ ਪੂਰੇ ਵਰਲਡ ਦੇ ਵਿੱਚ ਲੈ ਕੇ ਆਂਦਾ ਵਾ। ਜਦੋਂ ਸਰਕਾਰ ਨੇ ਇੰਨਾ ਕੁਝ ਕੀਤਾ ਤਾਂ ਚਿਹਰਾ ਆਪਣੇ ਆਪ ਹੀ ਨੰਗਾ ਹੋ ਗਿਆ ਵੀ ਇਹ ਗੱਲ ਕਿੱਥੇ ਜਾਂਦੀ।
ਕਿਸਾਨੀ ਅੰਦੋਲਨ ਦੇ ਦੌਰਾਨ ਸ਼ੰਭੂ ਬਾਰਡਰ ਤੇ ਡਟੇ ਖੰਨਾ ਦੇ ਪਿੰਡ ਰਤਨਹੇੜੀ ਦੇ ਕਿਸਾਨ ਰਣਜੋਤ ਸਿੰਘ, ਜੋ ਕਿ ਜ਼ਿੰਦਗੀ ਤੇ ਮੌਤ ਵਿਚਾਲੇ ਲੜ ਰਹੇ ਸਨ, ਅਖੀਰਕਾਰ ਚਾਰ ਦਿਨਾਂ ਬਾਅਦ ਉਹ ਜ਼ਿੰਦਗੀ ਦੀ ਇਹ ਜੰਗ ਹਾਰ ਗਏ ਨੇ। ਤੇ ਦੱਸ ਦੇਈਏ ਕਿ ਰਣਜੋਤ ਸਿੰਘ ਨੇ ਚੌਦਾਂ ਦਸੰਬਰ ਨੂੰ ਸ਼ੰਭੂ ਬਾਰਡਰ ਤੇ ਸਲਫਾਸ ਨਿਗਲ ਲਈ ਸੀ, ਜਿਸ ਤੋਂ ਬਾਅਦ ਕਿ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਸੀ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦਾ ਇਲਾਜ ਜਾਰੀ ਸੀ ਤੇ ਹੁਣ ਉਹਨਾਂ ਦੀ ਜਾਨ ਚਲੀ ਗਈ ਹੈ। ਪਿੰਡ ਦੇ ਸਰਪੰਚ ਅਮਰਜੀਤ ਸਿੰਘ ਤੇ ਰਣਜੋਤ ਸਿੰਘ ਦੇ ਭਰਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਰਣਜੋਤ ਸਿੰਘ ਦੀ ਮੌਤ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ। ਦਰਅਸਲ ਸ਼ੰਭੂ ਬਾਰਡਰ ਤੇ ਉਹਨਾਂ ਦੀ ਮ੍ਰਿਤਕ ਦੇਹ ਲੈ ਕੇ ਜਾਈ ਜਾਣੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਖੰਨਾ ਦੇ ਵਿੱਚ ਲਿਆ ਕੇ ਉਹਨਾਂ ਦਾ ਅੰਤਮ ਸੰਸਕਾਰ ਹੋਵੇਗਾ। ਰਣਜੋਤ ਸਿੰਘ ਘਰ ਦੇ ਵਿੱਚ ਕਮਾਉਣ ਵਾਲਾ ਇਕੱਲਾ ਜੀ ਸੀ। ਦਰਅਸਲ ਜਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਜੋ ਤਸ਼ੱਦਦ ਢਾਇਆ ਜਾਂਦਾ ਤਾਂ ਉਸ ਨੂੰ ਵੇਖਦਿਆਂ ਹੋਇਆਂ ਰਣਜੋਤ ਸਿੰਘ ਦੇ ਵੱਲੋਂ ਸਲਫਾਸ ਨਿਗਲ ਲਈ ਗਈ ਸੀ। ਤਾਂ ਉੱਥੇ ਹੁਣ ਪਰਿਵਾਰਕ ਮੈਂਬਰਾਂ ਨੇ ਪਰਿਵਾਰ ਦੇ ਲਈ ਮਦਦ ਦੀ ਮੰਗ ਕੀਤੀ ਹੈ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਰਤਨਹੇੜੀ ਪਿੰਡ ਦਾ ਸਰਪੰਚ ਹਾਂ।
ਅ, ਸਰਪੰਚ ਸਾਹਿਬ, ਜਿਸ ਤਰ੍ਹਾਂ ਸੀ ਤੁਹਾਡੇ ਇੱਕ ਪਿੰਡ ਦਾ ਜਿਹੜੇ ਇੱਕ ਕਿਸਾਨ ਸੀ ਜੋਧ ਸਿੰਘ ਜੀ, ਉਹ ਉੱਥੇ ਮਤਲਬ ਕਿ ਸ਼ੰਭੂ ਬਾਰਡਰ ਦੇ ਧਰਨਿਆਂ 'ਤੇ ਗਏ ਹੋਏ ਸੀ, ਕੀ ਹੋਇਆ ਸੀ ਉਹਨਾਂ ਨਾਲ?
ਨਹੀਂ, ਅੱਜ ਸਾਨੂੰ ਸਵੇਰੇ ਪਤਾ ਲੱਗਿਆ ਜੀ ਵੀ ਬਹੁਤ ਦੁਖਦਾਈ ਘਟਨਾ ਹੋਈ ਹੈ ਵੀ ਉਹਨਾਂ ਦੀ ਡੈਥ ਹੋ ਗਈ। ਅਤੇ ਉਸ ਜਦੋਂ ਉਹਨਾਂ ਨੇ ਸਲਵਾਸ ਖਾਧੀ ਆ ਚੌਦਾਂ ਤਰੀਕ ਨੂੰ, ਸਾਨੂੰ ਤਿੰਨ ਚਾਰ ਕੁ ਵਜੇ ਪਤਾ ਲੱਗਾ। ਫਿਰ ਇੱਥੋਂ ਅਸੀਂ ਗਏ ਪਿੰਡ ਦੇ ਕਈ ਜਾਣੇ ਅਤੇ ਉੱਦਣ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਅਤੇ ਉੱਦਣ ਉਹ ਇਹੀ ਕਹਿੰਦੇ ਸੀ ਉਹ ਵੀ ਮੈਨੂੰ ਬਾਪੂ ਡੱਲੇਵਾਲ ਦਾ ਦੁੱਖ ਦੇਖ ਨਹੀਂ ਹੋ ਰਿਹਾ, ਵੀ ਉਹਦੇ ਨਾਲ ਮੈਂ ਜਿਉਣਾ ਨਹੀਂ ਚਾਹੁੰਦਾ, ਮਰਨਾ ਹੀ ਚਾਹੁੰਦਾ, ਮਰਨਾ ਚੰਗਾ।
ਅੱਛਾ, ਤਾਂ ਉਸ ਤੋਂ ਪਹਿਲਾਂ ਵੀ ਤੁਹਾਡੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਆ ਜੋ ਤੁਹਾਨੂੰ?
ਪਹਿਲਾਂ ਜਦੋਂ ਗਏ ਨੇ ਜੀ ਉਰੋਂ, ਉਦੋਂ ਸਾਨੂੰ ਦੱਸਿਆ ਵੀ ਮੈਂ ਛੇ ਤਰੀਕ ਨੂੰ ਜਿਹੜਾ ਪਹਿਲਾ ਜਥਾ ਜਾਣਾ ਹਰਿਆਣੇ 'ਚ, ਉਹਦੇ 'ਚ ਮੈਂ ਆਪਣਾ ਨਾਂ ਲਿਖਾ ਤਾ ਪੰਧੇਰ ਸਾਹਿਬ ਕੋਲ ਵੀ ਉਹਦੇ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਣਾ।
ਹੂੰ। ਹੂੰ। ਤੇ ਕਿੰਨੀ ਕੁ ਵਾਰ ਸਾਰੇ ਜਾਂਦੇ ਰਹੇ ਧਰਨਿਆਂ ਦੇ ਵਿੱਚ?
ਇਹ ਜਦੋਂ ਪਹਿਲਾਂ ਦਿੱਲੀ ਲੱਗਿਆ ਸੀ ਧਰਨਾ ਜੀ, ਉਦੋਂ ਵੀ ਉੱਥੇ ਹੀ ਰਿਹਾ ਸਾਰਾ ਸ਼ੰਭੂ ਬਾਰਡਰ 'ਤੇ।
ਅੱਛਾ, ਤੇ ਪਰਿਵਾਰ ਨੂੰ ਸਰ ਹੁਣ ਪਤਾ ਹੈ ਬਾਰੇ, ਇਹਨਾਂ ਬਾਰੇ ਕਿ ਡੈਥ ਹੋ ਗਈ?
ਨਹੀਂ, ਅਜੇ ਤੱਕ ਨਹੀਂ ਪਤਾ ਜੀ।
ਅੱਛਾ, ਤੇ ਕੀ ਸਰ ਕੋਈ ਕਰਜ਼ਾ ਵਗੈਰਾ ਵੀ ਸੀ ਇਹਨਾਂ ਦੇ ਪਹਿਲਾਂ ਕੋਈ?
ਖਰਚਾ ਵਗੈਰਾ ਹੋਊਗਾ ਜੀ।
ਅੱਛਾ, ਤੇ ਪਰਿਵਾਰ 'ਚ ਕੌਣ ਕੌਣ ਹੈ ਸਰ ਇਹਨਾਂ ਦੇ?
ਹਾਂਜੀ। ਪਰਿਵਾਰ ਦੇ ਵਿੱਚ ਇਹਨੇ ਚਾਰ ਭੈਣਾਂ ਨੇ ਜੀ ਅਤੇ ਇੱਕ ਭਰਾ ਅਤੇ ਬੇਟਾ ਬੇਟੀ।
ਹੂੰ। ਤੇ ਕਮਾਉਣ ਵਾਲਾ ਕੌਣ ਹੈ ਇਸ ਟਾਈਮ?
ਕਮਾਉਣ ਵਾਲਾ ਤਾਂ ਇਸ ਟਾਈਮ ਬੇਟਾ ਆ ਜੀ, ਮਜ਼ਦੂਰੀ ਉਹ ਕਰਦਾ ਜੀ ਉਹ।
ਤੇ ਘਰ ਦਾ ਵੀ ਖਰਚਾ ਤਿਆਰ ਫਿਰ ਕਿੱਦਾਂ ਚੱਲੂ ਹੁਣ?
ਇਹੀ ਚਲਾਉਂਦਾ ਸੀ ਰਣਜੋਤ ਸਿੰਘ ਹੀ ਚਲਾਉਂਦਾ ਸੀ।
ਉਹ
ਹਾਂ, ਪ੍ਰਾਪਰਟੀ ਪ੍ਰੂਪਰਟੀ ਦਾ ਕੰਮ ਕਰਕੇ ਇਹਦੇ ਸਿਰ 'ਤੇ ਇਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਤੇ ਜਿਸ ਤਰ੍ਹਾਂ ਹੁਣ ਉਹਨਾਂ ਦੀ ਡੈਥ ਹੋ ਗਈ ਆ, ਕਿ ਪਿੰਡ ਦੇ ਕੋਈ ਉੱਥੋਂ ਜਥੇਬੰਦੀਆਂ ਕੋਈ ਜਾ ਰਹੀਆਂ ਉੱਥੇ ਉਹਨਾਂ ਕੋਲ?
ਹਾਂਜੀ, ਜਾਵਾਂਗੇ, ਜਥੇਬੰਦੀਆਂ ਵਾਲੇ ਵੀ ਫਿਰ ਰਹੇ ਨੇ, ਅਸੀਂ ਵੀ ਜਾ ਕੇ ਆਏ ਸੀ, ਕੱਲ੍ਹ ਵੀ ਗਏ ਸੀਗੇ। ਕੱਲ੍ਹ ਅਸੀਂ ਸ਼ਾਮ ਨੂੰ ਉੱਥੋਂ ਆਏ ਹਾਂ ਛੇ ਵਜੇ, ਜਦੋਂ ਹਾਲਤ ਉਹਦੀ ਗੰਭੀਰ ਸੀਗੀ।
ਤੇ ਉੱਥੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ ਕਿਤੇ ਕਿਸਾਨੀ ਜਥੇਬੰਦੀਆਂ ਨਾਲ ਕਿਸੇ ਨਾਲ?
ਹਾਂਜੀ, ਮਿਲਦੇ ਰਹੇ ਨੇ ਜੀ ਸਾਨੂੰ ਉੱਥੇ, ਹੋਈ ਆ ਗੱਲ ਉਹਨਾਂ ਨਾਲ।
ਹੋਈ ਹੈ ਜੀ।
ਤੇ ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲੀ ਹੈ ਉਹਨਾਂ ਦੀ ਡੈਥ ਹੋਈ ਹੈ?
ਸਾਨੂੰ ਸਵੇਰੇ ਪਤਾ ਲੱਗਿਆ ਜੀ ਅੱਜ।
ਅੱਜ ਸਵੇਰੇ ਪਤਾ
ਕਦੋਂ ਕੁ ਲੈ ਕੇ ਆਉਂਗੇ, ਕੁਝ ਪਤਾ ਤੁਹਾਨੂੰ?
ਇਹ ਦੇਖੋ ਅਜੇ ਕੱਲ੍ਹ ਨੂੰ ਕੱਲ੍ਹ ਨੂੰ ਜੀ
ਕੱਲ੍ਹ ਨੂੰ ਕੱਲ੍ਹ ਨੂੰ
ਤੇ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਪਹਿਲਾਂ ਉੱਥੇ ਸ਼ੰਭੂ ਬਾਰਡਰ 'ਤੇ ਲੈ ਕੇ ਜਾਊਗੀ ਉਹਦੀ ਬੋਡੀ ਜਾਂ ਇੱਥੋਂ ਸਿੱਧਾ ਇੱਥੇ ਲੈ ਕੇ ਆਊਗੇ?
ਹਾਂਜੀ ਹਾਂਜੀ ਨਹੀਂ, ਪਹਿਲਾਂ ਸ਼ੰਭੂ ਬਾਈ।
ਹੂੰ।
ਸ਼ੰਭੂ ਬਾਰਡਰ 'ਤੇ ਕਹਿੰਦੇ ਨੇ ਜੀ ਪਹਿਲਾਂ ਕਿਸਾਨ ਜਥੇਬੰਦੀਆਂ ਵਾਲੇ ਵੀ ਅਸੀਂ ਉੱਥੇ ਲੈ ਕੇ ਜਾਵਾਂਗੇ, ਫਿਰ ਉਰੇ ਵੀ ਅਸੀਂ ਨਾਲ ਤੁਹਾਡੇ ਆ ਕੇ ਪਿੰਡ ਆਵਾਂਗੇ।
ਤੇ ਕੀ ਮੰਗ ਕਰਦੇ ਹੋ ਸਰ ਤੁਸੀਂ?
ਮੰਗ ਤਾਂ ਇਹੀ ਹੈ ਜੀ ਵੀ ਬੱਚੇ ਨੂੰ ਨੌਕਰੀ ਮਿਲੇ, ਪਰਿਵਾਰ ਨੂੰ ਸਹਾਇਤਾ ਹੋਵੇ ਜਿੰਨੀ ਵੱਧ ਤੋਂ ਵੱਧ ਸਰਕਾਰ ਕਰ ਸਕੇ।
ਹੂੰ। ਹੈਲੋ, ਮੈਂ ਕੀ ਨਾਮ ਹੈ ਆਪਣਾ?
ਮੇਰਾ ਨਾਂ ਕਮਲਦੀਪ ਸਿੰਘ।
ਕੌਣ ਸੀ ਤੁਹਾਡੇ ਜਿਹੜੇ ਲੱਗਦੇ ਸੀ ਉਹ?
ਇਹ ਮੇਰੇ ਤਾਇਆ ਜੀ ਦੇ ਲੜਕਾ ਸੀ।
ਅੱਛਾ ਜੀ, ਕੀ ਹੋਇਆ ਸੀ ਇਹਨਾਂ ਨਾਲ?
ਹਾਂਜੀ। ਇਹ ਦੇਖੋ ਜੀ, ਪਹਿਲਾਂ ਤੋਂ ਜਦੋਂ ਆਪਣੇ ਦਿੱਲੀ ਧਰਨਾ ਸਟਾਰਟ ਹੋਇਆ, ਉਦੋਂ ਤੋਂ ਹੀ ਇਹ ਮਤਲਬ ਧਰਨੇ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ।
ਹੂੰ।
ਉੱਥੋਂ ਸਾਲ ਜਿਹੜਾ ਧਰਨਾ ਚੱਲਿਆ, ਉਹਦੇ ਵਿੱਚ ਲਾ ਲਓ ਵੀ ਇਹ ਦੋ ਦੋ ਤਿੰਨ ਤਿੰਨ ਮਹੀਨੇ ਲਗਾਤਾਰ ਹੀ ਉੱਥੇ ਲਾ ਕੇ ਆਉਂਦਾ ਰਿਹਾ।
ਅੱਛਾ
ਅਤੇ ਹੁਣ ਜਦੋਂ ਇਹ ਧਰਨਾ ਸਟਾਰਟ ਹੋਇਆ, ਹੁਣ ਇਹ ਮੇਰੇ ਖਿਆਲ ਇੱਥੋਂ ਛੇ ਕੁ ਤਰੀਕ ਨੂੰ, ਸ਼ਾਇਦ ਛੇ ਜਾਂ ਅੱਠ ਤਰੀਕ ਨੂੰ ਇੱਥੋਂ ਗਿਆ ਅਤੇ ਮਾੜਾ ਜਿਹਾ ਦੱਸ ਕੇ ਗਿਆ, ਕਹਿੰਦਾ ਵੀ ਮੈਂ ਚੱਲਿਆ ਧਰਨੇ 'ਤੇ ਨੂੰ, ਵੀ ਤੁਸੀਂ ਮੇਰੇ ਕੋਲ ਗੇੜਾ ਮਾਰਿਓ।
ਜੀ।
ਅਤੇ ਉਦੋਂ ਫਿਰ ਅਸੀਂ ਚੌਦਾਂ ਤਰੀਕ ਨੂੰ ਸਾਨੂੰ ਉੱਥੋਂ ਫੋਨ ਆਇਆ ਇਹਦੇ ਬੇਟੇ ਨੂੰ, ਜੱਗੀ ਨੂੰ, ਵੀ ਉਹਨੇ ਮਤਲਬ ਵੀ ਤੁਹਾਡੇ ਡੈਡੀ ਨੇ, ਜੋਧ ਸਿੰਘ ਨੇ ਵੀ ਸਲਫਾਸ ਖਾ ਲਈ ਅਤੇ ਵੀ ਉਹ ਚਲੋ ਫਿਰ ਅਸੀਂ ਉਹਦੇ 'ਤੇ ਪਤਾ ਕੀਤਾ, ਉੱਥੇ ਸਾਡਾ ਸੰਪਰਕ ਹੋਇਆ ਯੂਨੀਅਨ ਵਾਲਿਆਂ ਨਾਲ ਅਤੇ ਫਿਰ ਸਾਨੂੰ ਵੀਡੀਓ ਉਹਨਾਂ ਨੇ ਪਾਈ ਵੀ ਇਹਦੇ ਕਰਕੇ ਉਹਨਾਂ ਨੇ ਜਿਹੜਾ ਦੱਸਿਆ ਜੋਧ ਸਿੰਘ ਨੇ ਵੀ ਮੈਥੋਂ ਬਾਪੂ ਜਿਹੜਾ ਡੱਲੇਵਾਲ ਮਰਨ ਲਈ ਉਹ ਤਿਆਰ ਹੋਇਆ ਬੈਠਾ, ਵੀ ਉਹਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ, ਉਰੇ ਸਾਡੀਆਂ ਧੀਆਂ ਭੈਣਾਂ ਦੀ ਬੜੀ ਬੇਅਦਬੀ ਹੋ ਰਹੀ ਹੈ, ਰੁਲਦੀਆਂ ਫਿਰਦੀਆਂ ਨੇ, ਵੀ ਮੇਰੇ ਤੋਂ ਇਹ ਕੁਛ ਦੇਖਿਆ ਨਹੀਂ ਜਾਂਦਾ।
ਜੀ ਜੀ।
ਉਹ ਕਹਿੰਦਾ ਵੀ ਕੀ ਲੈਣਾ ਮੈਂ ਇਹੋ ਜਿਹੇ ਥਾਂ ਜਿਉ ਕੇ, ਇਸ ਕਰਕੇ ਉਹ ਸਲਫਾਸ ਖਾ ਗਿਆ ਜੀ।
ਤੇ ਸਰ ਸਾਹਿਬ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ ਇਸ ਟਾਈਮ ਦੇ?
ਇਹ ਹਾਲਾਤ ਤਾਂ ਦੇਖੋ, ਜ਼ਮੀਨ ਜਾਇਦਾਦ ਇਹਨਾਂ ਕੋਲ ਕੋਈ ਹੈ ਨਹੀਂ ਜੀ।
ਜੀ।
ਅਤੇ ਪਹਿਲਾਂ ਤੋਂ ਇਹ ਹੁਣ ਜਿਹੜਾ ਖਰਚਾ ਪਾਣੀ ਸੀ, ਇਹੀ ਮਾੜਾ ਮੋਟਾ ਮਤਲਬ ਮਜ਼ਦੂਰੀ ਵਗੈਰਾ ਕਰਕੇ ਚਲਾਉਂਦਾ ਸੀ, ਜਾਂ ਇਹਦਾ ਬੇਟਾ ਜਿਹੜਾ ਉਹ ਵੀ ਮਜ਼ਦੂਰੀ ਵਗੈਰਾ ਹੀ ਕਰਦਾ।
ਅੱਛਾ।
ਜ਼ਿਆਦਾ ਤਾਂ ਬਸ ਇਹਦੇ ਸਿਰ 'ਤੇ ਹੀ ਸੀਗਾ ਪਰਿਵਾਰ, ਜਿਹੜਾ ਰੋਟੀ ਪਾਣੀ ਚੱਲਦਾ ਸੀ, ਰੋਜ਼ ਦਾ ਗੁਜ਼ਾਰਾ ਰਣਜੋਧ ਸਿੰਘ ਦੇ ਸਿਰ 'ਤੇ ਹੀ ਚੱਲਦਾ ਸੀ।
ਤੇ ਹੁਣ ਤੁਹਾਡੀ ਕੋਈ ਜਥੇਬੰਦੀ ਨਾਲ ਗੱਲਬਾਤ ਹੋਈ ਹੈ ਉੱਥੇ ਉਹਨਾਂ ਦੀ?
ਹਾਂਜੀ, ਉਹ ਜਿਹੜੇ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਨੇ ਜੀ ਆਪਣੇ ਗੁਰਿੰਦਰ ਸਿੰਘ ਭੰਗੂ ਜੀ, ਉਹਨਾਂ ਨਾਲ ਗੱਲਬਾਤ ਹੋਈ ਆ।
ਗੁਰਿੰਦਰ ਸਿੰਘ।
ਉਹ ਰਾਤ ਆ ਕੇ ਵੀ ਗਏ ਨੇ ਮਾਤਾ ਕੋਲ, ਅਤੇ ਉਦੋਂ ਤਾਂ ਜਾਣੀ ਮਤਲਬ ਇਹ ਵੈਂਟੀਲੇਟਰ 'ਤੇ ਸੀ, ਉਦੋਂ ਡੈਥ ਦਾ ਕਲੀਅਰ ਨਹੀਂ ਸੀ ਹੋਇਆ। ਉਹ ਰਾਤ ਆ ਕੇ ਗਏ ਨੇ, ਉਹ ਕਹਿ ਕੇ ਗਏ ਨੇ ਮਾਤਾ ਨੂੰ ਵੀ ਕੋਈ ਗੱਲ ਨਹੀਂ, ਜੋ ਕਰਨਾ ਬਾਬੇ ਨਾਨਕ ਨੇ ਉਹ ਤਾਂ ਵੱਖਰੀ ਗੱਲ ਆ, ਵੀ ਭਾਈ ਜੋ ਸਾਤੇ ਹੋਇਆ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਵਿੱਚ ਹਾਜ਼ਰ ਹਾਂ।
ਤੇ ਡੈਥ ਇਹਨਾਂ ਦੀ ਕਿੰਨੇ ਕੁ ਵਜੇ ਹੋਈ ਹੈ?
ਡੈਥ ਅੱਜ ਸਾਨੂੰ ਮਤਲਬ ਸਵੇਰੇ ਪੰਜ ਕੁ ਵਜੇ ਫੋਨ ਆਇਆ ਜੀ, ਉਹਦਾ ਭਾਣਜਾ ਉੱਥੇ ਅਮਨਦੀਪ ਸਿੰਘ ਜੱਗੀ ਉੱਥੇ ਇਹਦਾ ਬੇਟਾ, ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਮੇਰੇ ਖਿਆਲ ਦੋ ਢਾਈ ਦੇ ਕਰੀਬ ਉਹਨਾਂ ਨੇ ਜਿਹੜੀ ਹੈਗੀ ਆ ਕਲੀਅਰ ਕੀਤੀ।
ਤੇ ਹੁਣ ਅੱਗੇ ਕੀ ਇਸ ਤਰ੍ਹਾਂ ਸਰ ਜਿਹੜੀ ਡੈੱਡ ਬੋਡੀ ਇੱਥੇ ਲਿਆਉਣ ਦੇ ਕੀ ਤਿਆਰੀ ਕੀਤੀ ਜਾ ਰਹੀ ਹੈ?
ਜੀ ਪ੍ਰਧਾਨ ਸਾਹਿਬ ਨਾਲ ਰਾ ਮਤਲਬ ਸਾਡੀ ਗੱਲ ਹੋਈ ਸੀ, ਕਿਉਂਕਿ ਕੱਲ੍ਹ ਜਿਹੜੇ ਅਸੀਂ ਅਸੀਂ ਕੱਲ੍ਹ ਵੀ ਮਿਲ ਕੇ ਆਏ ਹਾਂ ਜੀ, ਉਦੋਂ ਹਾਲਤ ਬੜੀ ਗੰਭੀਰ ਸੀ ਅਤੇ ਲੱਗਦਾ ਹੀ ਸੀਗਾ ਵੀ ਹੁਣ ਜਿਹੜਾ ਚਾਂਸ ਆ ਅੱਗੇ ਵੀ ਉਹ ਕਲੀਅਰ ਆ ਵੀ ਮੌਤ ਵੱਲ ਨੂੰ। ਅਤੇ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਭਾਣਾ ਵਰਤਿਆ ਤਾਂ ਅਸੀਂ ਪਹਿਲਾਂ ਵੀ ਡੈੱਡ ਬੋਡੀ ਸ਼ੰਭੂ ਬਾਰਡਰ 'ਤੇ ਲੈ ਕੇ ਜਾਵਾਂਗੇ, ਉੱਥੋਂ ਬਾਅਦ ਵੀ ਫੇਰ ਅਸੀਂ ਪਿੰਡ ਲੈ ਕੇ ਜਾਵਾਂਗੇ।
ਤੇ ਹੁਣ ਕੀ ਸਰ ਮੰਗ ਕਰਨਾ ਚਾਹੁੰਦੇ ਹੋ ਤੁਸੀਂ, ਜਿਹੜੀਆਂ ਇੱਧਰ ਲਗਾਤਾਰ ਜੋ ਜਥੇਬੰਦੀਆਂ ਕਿਸਾਨ ਧਰਨੇ 'ਤੇ ਜਾ ਰਹੇ ਆ, ਉਹ ਮੌਤਾਂ ਹੋ ਰਹੀਆਂ, ਤੁਹਾਡੇ ਪਿੰਡ ਦੇ ਵੀ ਕਿਸਾਨ ਦੀ ਮੌਤ ਹੋਈ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਨਹੀਂ, ਮੰਗ ਤਾਂ ਦੇਖੋ ਇਹੀ ਆ, ਜਿਹੜੀਆਂ ਦੇਖੋ ਸਾਲ ਪਹਿਲਾਂ ਧਰਨਾ ਚੱਲਿਆ ਜੀ, ਉਹਦੇ 'ਚ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਸੀ ਵੀ ਇੱਕ ਤਾਂ ਐਮ ਐਸ ਪੀ ਦਾ ਰੌਲਾ ਜਿਹੜਾ ਪੱਕਾ ਕੀਤਾ ਜਾਵੇ, ਜਿਹੜੀ ਪ੍ਰਾਈਵੇਟੇਸ਼ਨ ਹੋ ਰਹੀ ਆ ਮੰਡੀਆਂ ਦੀ ਉਹ ਉਹ ਨਾ ਕੀਤੀ ਜਾਵੇ, ਸਰਕਾਰੀ ਮੰਡੀਆਂ ਚੱਲਣ ਜੀ। ਉਹੀ ਮੰਗਾਂ ਨੇ, ਉਹ ਪਹਿਲਾਂ ਮਤਲਬ ਇਹਨਾਂ ਨੇ ਵਾਅਦਾ ਕਰਕੇ ਮੁੱਕਰ ਜੇ। ਹੁਣ ਸਰਕਾਰ ਅੱਗੇ ਤਾਂ ਆਪਣਾ ਤਰਲਾ ਇਹੀ ਹੁੰਦਾ ਵੀ ਇਹ ਮੰਗਾਂ ਮੰਨੀਆਂ ਜਾਣ ਜੀ, ਤਾਂ ਕਿ ਉੱਥੇ ਜਿਹੜੇ ਮੁੰਡੇ ਬੜੇ ਬੇਜਵਾਨ ਮੁੰਡੇ ਪੂਰੇ ਮਰ ਰਹੇ ਨੇ ਜੀ, ਨਿਹੱਥੇ ਮਰ ਰਹੇ ਨੇ, ਵੀ ਜੇ ਸਰਕਾਰ ਉਹ ਮੰਗਾਂ ਮੰਨ ਲਵੇ ਤਾਂ ਆਹ ਜਿਹੜਾ ਪੰਜਾਬ ਦੀ ਜਵਾਨੀ ਆ ਇਹ ਮਤਲਬ ਬਚ ਰਹੇ ਜੀ ਜੀ ਉੱਥੇ।
ਤੇ ਹੁਣ ਜਿਵੇਂ ਪਰਿਵਾਰ ਦੇ ਵਿੱਚ ਇਹਨਾਂ ਦਾ ਇਕੱਲਾ ਬੇਟਾ ਹੈਗਾ ਆ, ਅੱਗਿਓਂ ਕੀ ਲੱਗਦਾ ਸਰਕਾਰ ਨੂੰ ਕੋਈ ਇਹਨਾਂ ਦੇ ਅੱਗੇ ਮੁੜ ਕੇ ਹੈਲਪ ਕਰਨੀ ਚਾਹੀਦੀ?
ਨਹੀਂ, ਅਸੀਂ ਤਾਂ ਦੇਖੋ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਅਤੇ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਨਾਲ ਇਹ ਰਹਿੰਦਾ ਰਿਹਾ ਦਿੱਲੀ ਧਰਨੇ ਪਹਿਲਾਂ ਵੀ ਇਹਨਾਂ ਨਾਲ ਹੀ ਰਿਹਾ, ਵੀ ਉਹ ਜਥੇਬੰਦੀਆਂ ਵੀ ਸਰਕਾਰ ਵੀ ਇਹਨਾਂ ਦੀ ਕੋਈ ਮਾਲੀ ਸਹਾਇਤਾ ਜਿੰਨੀ ਹੋ ਸਕਦੀ ਹੈ ਜੀ ਵੱਧ ਤੋਂ ਵੱਧ ਕਰੇ, ਕਿਉਂਕਿ ਜਿਹੜਾ ਗੁਜ਼ਾਰਾ ਸੀ ਉਹਦੇ ਸਿਰ 'ਤੇ ਹੀ ਚੱਲਦਾ ਸੀ।
ਹੂੰ।
ਹੁਣ ਇਹਨਾਂ ਦਾ ਕੋਈ ਗੁਜ਼ਾਰੇ ਵਾਲਾ ਹੈ ਨਹੀਂ, ਬੇਟਾ ਵੀ ਅਨਪੜ੍ਹ ਹੈ ਜੀ, ਉਹ ਵੀ ਮਤਲਬ ਆਪਣਾ ਮਜ਼ਦੂਰੀ ਕਰਨ ਜੋਗਾ ਹੀ ਹੈ।
ਅਚਾਨਕ ਹੀ ਇੱਕ ਵਾਹਨ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਦੇ ਨਾਲ ਕਿ ਮੌਕੇ ਤੇ ਹੀ ਭਾਜੜਾਂ ਪੈ ਗਈਆਂ ਨੇ। ਤਸਵੀਰਾਂ ਲੁਧਿਆਣਾ ਦੇ ਗਿੱਲ ਰੋਡ ਦੀਆਂ ਨੇ, ਜਿੱਥੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦ ਇੱਕ ਚਾਰ ਪਹੀਆ ਗੱਡੀ ਨੂੰ ਅਚਾਨਕ ਹੀ ਅੱਗ ਲੱਗ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਗੱਡੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਜਾਣਕਾਰੀ ਦੇ ਮੁਤਾਬਕ ਬੈਟਰੀ ਨੂੰ ਅੱਗ ਲੱਗਣ ਦੇ ਨਾਲ ਚਾਰ ਪਹੀਆ ਗੱਡੀ ਅੱਗ ਦੀ ਚਪੇਟ ਦੇ ਵਿੱਚ ਆ ਗਈ ਹੈ। ਗਨੀਮਤ ਇਹ ਰਹੀ ਹੈ ਕਿ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਤੇ ਇਸ ਅੱਗ ਤੇ ਕਾਬੂ ਪਾਇਆ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿਵੇਂ ਸੜਕ ਤੇ ਜਿਹੜੀ ਗੱਡੀ ਹੈ ਅੱਗ ਦਾ ਗੋਲਾ ਬਣ ਜਾਂਦੀ ਹੈ ਤੇ ਮੌਕੇ ਤੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਜੇਕਰ ਤੁਸੀਂ ਰਾਤ ਨੂੰ ਘਰੋਂ ਬਾਹਰ ਨਿਕਲਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਅੱਗੇ ਤੁਹਾਨੂੰ ਪੁਲਿਸ ਦਾ ਨਾਕਾ ਜ਼ਰੂਰ ਮਿਲੇਗਾ। ਦਰਅਸਲ ਦੇਰ ਰਾਤ ਬਾਹਰ ਨਿਕਲਣ ਜਾਂ ਬਿਨਾਂ ਵਜ੍ਹਾ ਬਾਹਰ ਘੁੰਮਣ ਵਾਲਿਆਂ ਤੇ ਪੁਲਿਸ ਸ਼ਿਕੰਜਾ ਕੱਸ ਰਹੀ ਹੈ, ਕਿਉਂਕਿ ਸ਼ਰਾਰਤੀ ਅਨਸਰ ਤੇ ਹੁੱਲੜਬਾਜ਼ਾਂ ਦੇ ਕਾਰਨ ਕਾਫੀ ਜਿਹੜਾ ਮਾਹੌਲ ਆ ਉਹ ਇਲਾਕੇ ਦੇ ਵਿੱਚ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਧਾਰੀਵਾਲ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਰਾਤ ਨੂੰ ਨਾਕੇ ਲਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਕ੍ਰਿਸਮਸ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਬੀਤੀ ਰਾਤ ਵੀ ਧਾਰੀਵਾਲ ਪੁਲਿਸ ਦੇ ਵੱਲੋਂ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਤੇ ਇਸੇ ਦਰਮਿਆਨ ਐਸਐਚਓ ਜਿਨ੍ਹਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਐਸਐਸਪੀ ਦੀਆਂ ਹਦਾਇਤਾਂ ਤੇ ਉਹਨਾਂ ਵੱਲੋਂ ਹੁਣ ਦੇਰ ਰਾਤ ਵੀ ਨਾਕੇ ਲਾਏ ਜਾ ਰਹੇ ਨੇ। ਪੁਲਿਸ ਸਟੇਸ਼ਨ ਧਾਰੀਵਾਲ ਦੀ ਹੱਦ ਦੇ ਵਿੱਚ ਮਸੀਹ ਭਾਈਚਾਰੇ ਦੀ ਆਬਾਦੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕ੍ਰਿਸਮਸ ਮੌਕੇ ਧਾਰਮਿਕ ਸਮਾਗਮ ਵੀ ਹੋ ਰਹੇ ਨੇ, ਤਾਂ ਸੁਰੱਖਿਆ ਨੂੰ ਲੈ ਕੇ ਵੀ ਉਹਨਾਂ ਵੱਲੋਂ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸਾਡੇ ਦਿਨੇ ਤੇ ਰਾਤ ਜਿਹੜੇ ਨਾਕੇ ਆ, ਚੈਕਿੰਗ ਹੋ ਰਹੀ ਆ। ਕ੍ਰਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ, ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ। ਜੇ ਕਿਸੇ ਦੇ ਸਾਨੂੰ ਕੋਈ ਸ਼ੱਕੀ ਬੰਦਾ ਲੱਗ ਰਿਹਾ ਗੱਡੀ ਤੇ ਜਾਂ ਕੋਈ ਬਾਈਕ ਤੇ ਹੈਗਾ, ਤੇ ਅਸੀਂ ਉਹਦੀ ਪੂਰੀ ਪ੍ਰੋਪਰ ਪੁੱਛਗਿੱਛ ਤੇ ਜਿਹੜੇ ਉਹਨਾਂ ਦੇ ਸਾਰੇ ਪੇਪਰ ਸਾਰੇ ਅਸੀਂ ਚੈਕਿੰਗ ਕਰ ਰਹੇ ਹਾਂ। ਨਹੀਂ, ਬਸ ਇਸ ਕਰਕੇ ਹੀ ਹੈ ਕਿ ਲੋਕ ਜਿਹੜੇ ਹੈਗੇ ਆਰਾਮ ਦੇ ਨਾਲ ਜਿਹੜੇ ਉਹ ਸੌਂ ਸਕਣ ਤੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ, ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ ਤੇ ਅਸੀਂ ਸ਼ਰਾਰਤੀ ਅਨਸਰ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਨਹੀਂ ਆ ਸਿਰੀ ਚੁੱਕਣ ਦੇਣੀ ਕੋਈ। ਬਿਲਕੁਲ ਜੀ, ਰਾਤ ਵੀ ਇਹਨਾਂ ਦੇ ਪ੍ਰੋਗਰਾਮ ਹੈਗੇ ਤਾਂ ਦਿਨੇ ਵੀ ਹੈਗੇ ਆ। ਵੀਹ ਤਰੀਕ ਨੂੰ ਇੱਕ ਇੱਕ ਸ਼ੋਭਾ ਯਾਤਰਾ ਨਿਕਲ ਰਹੀ ਆ। ਸਭ ਤੋਂ ਜ਼ਿਆਦਾ ਇੱਥੇ ਕ੍ਰਿਸਮਸ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ, ਕਾਫੀ ਉਹਨਾਂ ਦੇ ਪ੍ਰੋਗਰਾਮ, ਅਸੀਂ ਉਹਨਾਂ ਦੇ ਵੀ ਪ੍ਰਬੰਧ ਕੀਤੇ ਹੈਗੇ ਨੇ ਸਾਰਿਆਂ ਦੇ ਹੀ, ਦਿਨ ਵਾਲੇ ਵੀ ਤੇ ਰਾਤ ਵਾਲੇ ਵੀ ਪ੍ਰੋਗਰਾਮ ਜਿਹੜੇ। ਮੈਂ ਤਾਂ ਇਹੀ ਕਹਿੰਦੀ ਆ ਕਿ ਸਾਰੇ ਕ੍ਰਿਸਮਸ ਤੇ ਜਿਹੜਾ ਨਵਾਂ ਸਾਲ ਆ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ।
ਈ ਰਿਕਸ਼ਾ ਵਾਲਿਆਂ ਤੋਂ ਦੁਖੀ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਵੱਲੋਂ ਚੱਕਾ ਜਾਮ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਇਸੇ ਸੰਬੰਧੀ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਤਾਂ ਗੁਰਦਾਸਪੁਰ ਦੀ ਪ੍ਰਾਈਵੇਟ ਟਰਾਂਸਪੋਰਟ ਆਪਰੇਟਰ ਯੂਨੀਅਨ ਦੇ ਵੱਲੋਂ ਈ ਰਿਕਸ਼ਾ ਚਾਲਕਾਂ ਦੀ ਮਨਮਾਨੀ ਦੇ ਖਿਲਾਫ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੰਦਿਆਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਈ ਰਿਕਸ਼ਾ ਚਾਲਕ ਨੇ, ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਮਨਮਾਨੀ ਕੀਤੀ ਜਾ ਰਹੀ ਹੈ ਤਾਂ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ। ਦਰਅਸਲ ਉਹਨਾਂ ਦਾ ਇਹ ਕਹਿਣਾ ਹੈ ਕਿ ਹਰ ਸਾਲ ਉਹ ਹਜ਼ਾਰਾਂ ਰੁਪਏ ਦਾ ਟੈਕਸ ਭਰਦੇ ਨੇ, ਪਰ ਈ ਰਿਕਸ਼ਾ ਚਾਲਕ ਬਿਨਾਂ ਕਿਸੇ ਟੈਕਸ ਦੇ, ਬਿਨਾਂ ਕਿਸੇ ਆਰਸੀ ਦੇ, ਬਿਨਾਂ ਕਿਸੇ ਰੂਟ ਦੇ ਸ਼ਹਿਰ ਤੋਂ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਦੂਰ ਪਿੰਡਾਂ ਦੀਆਂ ਸਵਾਰੀਆਂ ਚੁੱਕ ਰਹੇ ਨੇ, ਜਿਸ ਕਾਰਨ ਕਿ ਛੋਟੇ ਟਰਾਂਸਪੋਰਟਰਾਂ ਨੂੰ ਕਾਫੀ ਘਾਟਾ ਝੱਲਣਾ ਪੈ ਰਿਹਾ ਹੈ। ਇਸ ਦੇ ਚਲਦੇ ਉਹਨਾਂ ਦਾ ਕਹਿਣਾ ਹੈ ਕਿ ਰਿਕਸ਼ਾ ਚਾਲਕਾਂ ਨੂੰ ਜਦ ਕਿਹਾ ਜਾਂਦਾ ਤਾਂ ਕਈ ਵਾਰ ਝਗੜੇ ਵੀ ਹੁੰਦੇ ਨੇ। ਉਹਨਾਂ ਕਿਹਾ ਕਿ ਕਈ ਵਾਰ ਆਰਟੀਓ ਅਤੇ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਉਹ ਦੇ ਚੁੱਕੇ ਨੇ, ਪਰ ਕੋਈ ਸੁਣਵਾਈ ਨਹੀਂ ਹੋਈ, ਜਿਸ ਦੇ ਚੱਲਦਿਆਂ ਹੁਣ ਉਹਨਾਂ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤੇ ਕਿਹਾ ਕਿ ਜੇਕਰ ਇਹਨਾਂ ਈ ਰਿਕਸ਼ਾ ਚਾਲਕਾਂ ਤੇ ਸ਼ਿਕੰਜਾ ਨਾ ਕੱਸਿਆ ਗਿਆ ਤਾਂ ਉਹਨਾਂ ਵੱਲੋਂ ਬੱਸਾਂ ਰੋਕੀਆਂ ਜਾਣਗੀਆਂ, ਪ੍ਰਸ਼ਾਸਨਿਕ ਕੰਪਲੈਕਸ ਦੇ ਬਾਹਰ ਪਰਿਵਾਰਾਂ ਸਮੇਤ ਉਹ ਭੁੱਖ ਹੜਤਾਲ ਤੇ ਬੈਠਣਗੇ।
ਅਸੀਂ ਸਾਰੇ ਇਕੱਠੇ ਹੋਏ ਆ ਇਸ ਕਰਕੇ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਜੀ, ਅਸੀਂ ਸਿਟੀ ਥਾਣਾ, ਐਸਐਸਪੀ, ਡਿਪਟੀ ਸਾਹਿਬ ਸਾਰਿਆਂ ਕੋਲ ਮੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ, ਜਿਨ੍ਹਾਂ ਦਾ ਕੋਈ ਨੰਬਰ ਨਹੀਂ, ਕੋਈ ਕਾਗਜ਼ ਪੱਤਰ ਨਹੀਂ, ਕੋਈ ਇਹੋ ਜਿਹਾ ਮੌਜੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀਏ, ਉਹ ਸਵਾਰੀਆਂ ਬਹਾਲ ਕੇ ਜਿੱਦਾਂ ਗੁਰਦਾਸਪੁਰ ਤੋਂ ਕਲਾਨੌਰ ਨੂੰ, ਗੁਰਦਾਸਪੁਰ ਤੋਂ ਕਾਹਨੂੰਵਾਨ, ਗੁਰਦਾਸਪੁਰ ਤੋਂ ਸਾਹਲਾ ਮੁਕੇਰੀਆਂ ਵੱਲ ਨੂੰ, ਇਹ ਭਰ ਭਰ ਕੇ ਲੈ ਜਾਂਦੇ ਨੇ। ਜਦੋਂ ਕਿ ਅਸੀਂ ਡੱਕਨੇ ਆ, ਉਹ ਅੱਗੋਂ ਕਪੱਤ ਕਰਦੇ ਨੇ। ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਬੜੀ ਵਾਰ ਅਫਸਰਾਂ ਨੂੰ ਮਿਲੇ ਆ ਵੀ ਸਾਡੀ ਕੋਈ ਸੁਣਵਾਈ ਕਰੋ, ਕਿਉਂਕਿ ਇਹਨਾਂ ਦਾ ਰੂਟ ਆ ਸਿਰਫ ਸ਼ਹਿਰ ਦੇ ਅੰਦਰ ਜਾਣਾ, ਇਹ ਨਹੀਂ ਸਵਾਰੀ ਚੁੱਕ ਕੇ ਕਹਿ ਦਿੰਦੇ ਸਾਲਮ ਜਾ ਰਹੇ ਅਸੀਂ ਫਲਮ। ਕੀ ਇਹਨਾਂ ਕੋਲ ਪ੍ਰੂਫ ਹੈ ਸਾਲਮ ਜਾਣ ਦਾ? ਇਹ 'ਚ ਦਸ ਸਵਾਰੀ ਲੱਦ ਕੇ ਜਾਣ ਦੇ, ਜਦ ਕਿ ਉਹ 'ਚ ਚਾਰ ਸਵਾਰੀਆਂ ਲੋਡ ਬਹਿ ਜਾਂਦੀਆਂ, ਦਸ ਦਸ ਸਵਾਰੀ ਲੱਦ ਕੇ ਜਾ ਰਹੇ ਆ। ਕੋਈ ਪਲਟ ਜਾਂਦਾ, ਕੋਈ ਹਾਦਸਾ ਹੋ ਜੇ, ਉਹਦਾ ਜ਼ਿੰਮੇਵਾਰ ਕੌਣ ਆ? ਅਸੀਂ ਟੈਕਸ ਤਾਰਨੇ ਆ ਜੀ, ਹਰ ਬੱਸ ਦਾ ਟੈਕਸ ਇੰਸ਼ੋਰੈਂਸ ਬਕਾਇਦਾ ਪਾਸਿੰਗ ਤੱਕ ਹੁੰਦੀ ਆ। ਇਸ ਤੋਂ ਇਲਾਵਾ ਜੇ ਗੱਡੀ ਰੂਟ ਚੱਲਦੀ ਆ, ਆਰਟੀਓ ਸਾਹਿਬ ਗੱਡੀ ਬਾਉਂਡ ਕਰਦਾ, ਕਿਉਂਕਿ ਕਾਗਜ਼ ਨਹੀਂ ਹੁੰਦੇ, ਸਾਡਾ ਟੈਕਸ ਨਾ ਹੋਵੇ। ਇਹਨਾਂ ਵਾਰੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ, ਇਹ ਕੀ ਕਾਰਵਾਈ ਕਰ ਰਹੇ ਨੇ। ਅਸੀਂ ਅੱਜ ਸਾਰੀਆਂ ਕਾਰਵਾਈ ਤੰਗ ਹਾਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਵੀ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ। ਹਰ ਰੋਡ ਦੇ ਉੱਤੇ ਆਪਾਂ ਆਪਣੀਆਂ ਮਿਨੀਆਂ ਬੱਸਾਂ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਂਗੇ ਵੀ ਈ ਰਿਕਸ਼ੇ ਵਾਲੇ ਚਾਲੂ ਕਰਕੇ ਗਾਂਹ ਘਲਾ ਦਿਓ, ਅਸੀਂ ਆਪਣਾ ਟੈਕਸ ਬਚਾ ਸਕੀਏ। ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ, ਕੋਈ ਨੰਬਰ ਨਹੀਂ। ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਘੁਮਾਉਣ ਵਾਸਤੇ। ਅਕਸਰ ਕਿਸੇ ਚੀਜ਼ ਦਾ ਪ੍ਰੂਫ ਹੋਵੇ, ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਟੈਸਟ ਕਰਕੇ ਆਇਆ ਹੋਵੇ ਤਾਂ ਫੇਰ ਹੀ ਜਾ ਸਕਦਾ ਨਾ। ਇਹਨਾਂ ਦਾ ਕੋਈ ਨੰਬਰ ਪਲੇਟ ਹੀ ਹੈ ਨਹੀਂ। ਮੰਨ ਲਓ ਕੋਈ ਕੋਈ ਹਾਦਸਾ ਕਰਕੇ ਕੋਈ ਚੱਲ ਜਾਂਦਾ, ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਜੀ। ਅਸੀਂ ਇੱਕ ਬੱਸ ਤੇ ਦੋ ਦੋ ਤਿੰਨ ਤਿੰਨ ਜਾਣੇ ਰੱਖੇ ਹੁੰਦੇ ਆ, ਕਿਉਂਕਿ ਡਰਾਈਵਰ, ਕੰਡਕਟਰ, ਹੈਲਪਰ ਜੇ ਬੱਸ ਕਢਾਉਣ ਵਾਸਤੇ ਵੀ ਅਸੀਂ ਦੋ ਦੋ ਟਾਈਮਾਂ ਤੇ ਇੱਕ ਇੱਕ ਬੱਸ ਚਲਾ ਰਹੇ ਹਾਂ, ਕਈ ਵਾਰੀ ਤਿੰਨ ਤਿੰਨ ਟਾਈਮ ਤੇ ਇੱਕ ਬੱਸ ਚਲਾ ਰਹੇ ਹਾਂ, ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ। ਔਰ ਜਿਹੜਾ ਬੱਸ ਗੈਪ ਪੈਂਦਾ ਉਹਦੇ ਵਿੱਚ ਇਹ ਈ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆ, ਅਸੀਂ ਫਿਰ ਖਾਲੀ ਦੇ ਖਾਲੀ। ਜੇਕਰ ਡਰਾਈਵਰ ਕੰਡਕਟਰ ਇਹਨਾਂ ਨੂੰ ਡੱਕਦੇ ਆ, ਇਹ ਗਾੜੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬੱਸ ਡੱਕ ਕੇ ਪੈ ਜਾਂਦੇ ਆ। ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਸਿਟੀ ਥਾਣੇ ਲਿਖਾਈਆਂ ਹੋਈਆਂ ਨੇ, ਜਦੋਂ ਕਿ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ ਜੀ। ਤੇ ਅਸੀਂ ਇਹ ਨਹੀਂ ਕਹਿੰਦਾ ਵੀ ਕਿਸੇ ਦਾ ਵੀ ਕੋਈ ਬਿਜ਼ਨਸ ਵਾ ਜਾਂ ਕੋਈ ਰੁਜ਼ਗਾਰ ਆ ਖੋਇਆ ਜਾਵੇ, ਕਿਉਂਕਿ ਰੁਜ਼ਗਾਰ ਤੇ ਮਿਲ ਨਹੀਂ ਰਿਹਾ ਕਿਸੇ ਨੂੰ ਵੀ। ਅਸੀਂ ਹਾਂ ਇਹ ਜ਼ਰੂਰ ਕਵਾਂਗੇ ਵੀ ਜੇ ਰੁਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਚਲਾਇਆ ਜਾਵੇ, ਇਹ ਨਹੀਂ ਕਿ ਸਾਡੇ ਪੇਟ ਤੇ ਲੱਤ ਮਾਰੀ ਜਾਵੇ। ਇਸ ਕਰਕੇ ਅਸੀਂ ਇਹਦੀ ਬਰਖਲਾਫ ਕਰਾਂਗੇ ਜੀ।
ਪੈ ਰਿਹਾ ਆ।
ਸਹੀ ਹੈ ਜੀ, ਬੜੀ ਵਾਰੀ ਰੌਲਾ ਪਿਆ, ਦ- ਅਫਸਰਾਂ ਦੇ ਵੀ ਪੇਸ਼ ਹੋਏ ਆ। ਇਹ ਮਿਲੀ ਭੁਗਤ ਨਾਲ ਚੱਲਣ ਦੇ ਨੇ ਸਭ ਕੁਝ ਜੀ। ਇਹ ਆਮ ਲੋਕਾਂ ਦੇ ਰਕਸ਼ਾ ਨਹੀਂ, ਗਰੀਬ ਲੋਕ ਦਾ ਰਕਸ਼ਾ ਕਿਸੇ ਦਾ ਨਹੀਂ ਹੈ। ਇਹ ਜਿਹੜੇ ਨੇ ਈ ਰਕਸ਼ੇ, ਇਹ ਸਾਰੇ ਪਹੁੰਚ ਵਾਲੇ ਲੋਕਾਂ ਦੇ ਨੇ। ਇੱਥੇ ਪੰਜਾਹ ਪੰਜਾਹ ਦਾ ਵੀ ਰੌਲਾ ਹੈਗਾ, ਇੱਥੇ ਪੰਜਾਂ ਪੰਜਾਂ ਦੀ ਗੱਲ ਕਰਨ ਦੇ ਨੇ ਮੁਲਾਜ਼ਮਾਂ ਪਾਏ ਨੇ। ਇੱਥੇ ਪੰਜਾਹ ਪੰਜਾਹ ਸੌ ਸੌ ਦਾ ਰੌਲਾ ਹੈਗਾ ਇੱਕ ਇੱਕ ਬੰਦੇ ਦਾ।
ਇਹੋ ਹੀ ਤੇ ਗੱਲ ਦਾ ਜਵਾਬ ਲੈਣ ਆਏ ਆ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸੁਣਵਾਈ ਹੋਣੀ ਤੇ ਫਿਰ ਅਸੀਂ ਇੱਥੇ ਦਰੀਆਂ ਡਾਹ ਕੇ ਬਹਿ ਜਾਂਦੇ ਹਾਂ, ਸਾਰਾ ਪਰਿਵਾਰ ਲਿਆ ਕੇ ਜੀ, ਬੱਚਿਆਂ ਸਮੇਤ ਆ ਜਾਂਦੇ ਹਾਂ। ਅਸੀਂ ਤਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਆਥਰ ਹੋ ਗਏ ਹਾਂ। ਇੰਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਹੈ। ਤਨਖਾਹਾਂ ਨਹੀਂ ਦੇ ਸਕਦੇ, ਆਪਣੇ ਬੱਚਿਆਂ ਦੀ ਤਨਖਾਹ, ਬੱਚਿਆਂ ਦੀ ਫੀਸ ਨਹੀਂ ਦੇ ਸਕਦੇ, ਤੇ ਆਪਾਂ ਕਿੱਧਰ ਜਾਈਏ? ਇਦਾਂ ਤੇ ਫਿਰ ਕੋਈ ਵੀ ਸ਼ਾਹੂਕਾਰ ਬੰਦਾ, ਕੋਈ ਵੀ ਪ੍ਰਸ਼ਾਸਨਿਕ ਬੰਦਾ ਆਪਣੇ ਪੰਜ ਪੰਜ ਦਸ ਦਸ ਰਕਸ਼ੇ ਪਾ ਕੇ ਕਲਾਨੌਰ ਤੱਕ ਚੱਲ ਜੇ, ਤਿੱਬੜ ਤੱਕ ਚੱਲ ਜੇ, ਪੰਕੇਰੀਆਂ ਤੱਕ ਚੱਲ ਜੇ, ਹਰ ਥਾਂ ਚੱਲ ਜੇ। ਅਸੀਂ ਘਰ ਬਹਿ ਜਾਂਦੇ ਹਾਂ।